ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਬਹੁਤ ਪਿਆਰੀ ਕਲੈਕਸ਼ਨ ਦੇਣ ਜਾ ਰਹੇ ਹਾਂ। ਸੂਟ ਹੈਗੇ ਨੇ ਬਹੁਤ ਜ਼ਿਆਦਾ ਹੈਵੀ, ਜਿਹਨੂੰ ਆਪਾਂ ਕਹਿੰਦੇ ਨੇ ਕਾਫੀ ਹੈਵੀ ਸੂਟ ਨੇ, ਉਹ ਵਾਲੇ ਸੂਟ ਦਵਾਂਗੇ ਤੇ ਪ੍ਰਾਈਸ ਬਹੁਤ ਘੱਟ ਦਵਾਂਗੇ। ਮਤਲਬ ਕਿ ਸੂਟਾਂ ਦੇ ਵਰਕ ਤੇ ਇਹਨਾਂ ਦਾ ਸਟੱਫ ਆ ਜਿਹੜਾ, ਉਸ ਦੇ ਅਕੋਰਡਿੰਗ ਤੁਹਾਨੂੰ ਬਹੁਤ ਘੱਟ ਪ੍ਰਾਈਸ ਵਿੱਚ ਇਹ ਵਾਲੇ ਸੂਟ ਮਿਲਣਗੇ। ਜਿਹੜੇ ਸੂਟ ਹੈਗੇ ਨੇ ਜੀ ਮਤਲਬ 25 ਤੋਂ 30,000, 35,000 ਅਗਰ ਤੁਸੀਂ ਰੈਡੀ ਕਰਵਾਉਂਦੇ ਹੋ, ਅੱਜ ਤੁਹਾਨੂੰ ਬਹੁਤ ਜ਼ਿਆਦਾ ਘੱਟ ਪ੍ਰਾਈਸ ਮਿਲਣਗੇ ਇਹ ਵਾਲੇ ਸੂਟ। ਪ੍ਰਾਈਸ ਸਭ ਦੇ ਨਾਲ ਦੀ ਨਾਲ ਦੱਸਾਂਗੇ, ਤੁਸੀਂ ਵੀਡੀਓ 'ਚ ਸਭ ਦੇ ਪ੍ਰਾਈਸ ਨਾਲ ਦੀ ਨਾਲ ਸੁਣ ਲਿਓ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਉਂਦਾ। ਬੁਕਿੰਗ ਇੱਕ ਦੋ ਦਿਨ ਵੈਸੇ ਡਿਲੇ ਹੋ ਸਕਦੀ ਹੈ, ਕੋਸ਼ਿਸ਼ ਤਾਂ ਪੂਰੀ ਹੈ ਕਿ ਨਾਲ ਦੀ ਨਾਲ ਲੈ ਲਈਏ। ਮੈਨੂੰ ਫੰਕਸ਼ਨ ਹੈ ਜੀ 3-4 ਦਿਨ ਦਾ, ਮੈਂ ਫੰਕਸ਼ਨ ਤੇ ਜਾ ਰਹੀ ਹਾਂ। ਵੈਸੇ ਸ਼ਾਪ ਤੇ ਬੁਕਿੰਗ ਲੈ ਰਹੇ ਨੇ, ਪਰ ਫਿਰ ਵੀ ਜੇ ਕੁਝ ਮਾੜਾ ਮੋਟਾ ਡਿਲੇ ਹੁੰਦਾ, ਤੁਸੀਂ ਆਪਣੇ ਕਮੈਂਟ ਨਾਲ ਦੀ ਨਾਲ ਕਰਦੇ ਰਹੋ, ਕਿਉਂਕਿ ਹੋ ਸਕਦਾ ਨਾਲ ਦੀ ਨਾਲ ਵੀ ਨਿਕਲ ਸਕਦੇ ਆ। ਤੇ ਮੈਂ ਵੀ ਟਰਾਈ ਕਰੂੰਗੀ ਤੁਹਾਨੂੰ ਨਾਲ ਦੀ ਨਾਲ ਮੈਸੇਜ ਦੇਣ ਦਾ, ਕਿਉਂਕਿ ਜਿਹੜਾ ਮੇਰਾ WhatsApp number ਆ, ਉਹ ਦੋ ਮੇਰੇ ਸ਼ਾਪ ਦੇ ਲੈਪਟਾਪ ਤੇ ਵੀ ਤੇ ਮੇਰੇ ਫੋਨ ਤੇ ਵੀ, ਦੋਨਾਂ ਤੇ ਸੇਮ ਹੀ ਨੰਬਰ ਤੇ ਮੈਸੇਜ ਆਉਂਦੇ ਆ। ਕੋਸ਼ਿਸ਼ ਪੂਰੀ ਹੈ ਵੀ ਅਸੀਂ ਤੁਹਾਨੂੰ ਨਾਲ ਦੀ ਨਾਲ ਇਹਨਾਂ ਦੇ ਰਿਪਲਾਈ ਦੇਈ ਜਾਈਏ। ਤੇ ਸ਼ੁਰੂ ਕਰਦੇ ਹਾਂ ਅੱਜ ਦੇ ਸੂਟ ਦਿਖਾਣੇ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸੂਟ ਆ, ਸ਼ਿਮਰ ਦਾ ਸਟੱਫ ਆ। ਪਹਿਲਾਂ ਤਾਂ ਇਹਨਾਂ ਦਾ ਮੇਨ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਤੇ ਵਰਕ ਦਾ ਜਿਹੜਾ ਮਟੀਰੀਅਲ ਆ, ਉਹ ਬੈਸਟ ਮਿਲੇਗਾ ਸਾਰਾ ਹੀ। ਕੱਟ ਦਾਣੇ ਤੇ ਜਿਹੜਾ ਇਹ ਦਬਕੇ ਦਾ ਫੁੱਲ ਬਣੇ ਵੀ, ਬਹੁਤ ਬਰੀਕੀ ਦੀਆਂ ਚੀਜ਼ਾਂ ਹੁੰਦੀਆਂ ਜਿਹੜੀ ਇੱਕ ਬਹੁਤ ਵਧੀਆ ਸੂਟ ਦੀ ਕੁਆਲਿਟੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਠੀਕ ਹੈ, ਇਹਨਾਂ ਦਾ ਪ੍ਰਾਈਸ ਸੀਗਾ ਸੂਟਾਂ ਦਾ 13 ਤੋਂ 14,000 ਤੇ ਅੱਜ ਤੁਹਾਨੂੰ ਦਵਾਂਗੇ ਅਸੀਂ ਇਹ ਵਾਲਾ ਸੂਟ 10,000 ਦੇ ਵਿੱਚ। 10,000 ਦਾ ਸੂਟ ਹੈ ਜੀ। ਸਟੱਫ ਬਹੁਤ ਜ਼ਿਆਦਾ ਵਧੀਆ, ਸ਼ਿਮਰ ਬਿਲਕੁਲ ਲਾਈਟ weight shimmer ਦਾ ਸਟੱਫ ਹੈ ਇਹ। ਤੇ ਇਹ ਹੈਗੀ ਇਹਦੀ ਸਲਵਾਰ, ਸੌਰੀ ਬਾਜੂ, ਤੇ ਇਹ ਹੈਗੀ ਹੈ ਸਲਵਾਰ ਇਹਦੀ ਪਿਓਰ ਕਰੇਪ ਦੀ 3 ਮੀਟਰ ਦੀ। ਬਹੁਤ ਜ਼ਿਆਦਾ ਸੌਫਟ ਦੇ ਰਹੂਗਾ ਜੀ, ਫੁੱਲ ਸੈਂਟਰ ਪੈਨਲ ਆ। ਇਹਦਾ ਕੋਈ ਲੈਂਥ ਦੀ ਪ੍ਰੋਬਲਮ ਨਹੀਂ ਹੈਗੀ। ਨੀਚੇ ਘੇਰਾ ਬਣਿਆ ਹੋਇਆ, ਉੱਪਰ ਨੈਕ ਨਹੀਂ ਹੈਗਾ, ਬਾਕੀ ਸਾਰਾ ਤੁਹਾਨੂੰ ਫਰੰਟ ਹੈਵੀ ਦੇ ਨਾਲ ਮਿਲੂਗਾ। ਇਹਨਾਂ ਦੇ ਨਾਲ ਲੱਗੇ ਹੋਏ ਨੇ ਜੀ ਬਰੋਕੇਟ ਬਨਾਰਸੀ ਦੇ ਦੁਪੱਟੇ। ਸ਼ਿਮਰ ਦੇ ਉੱਪਰ ਹੀ ਇਹ ਵਾਲੀ ਬਨਾਰਸੀ ਵੀ ਹੈ ਜਿਹੜੀ ਬਹੁਤ ਜ਼ਿਆਦਾ ਸੌਫਟ ਦੁਪੱਟਾ ਹੈ। ਤੁਸੀਂ ਇਹਨਾਂ ਨੂੰ ਜਿੱਦਾਂ ਮਰਜ਼ੀ ਸਿਰ ਤੇ ਲਾ ਸਕਦੇ ਹੋ ਜਾਂ ਜਿਵੇਂ ਮਰਜ਼ੀ ਕੈਰੀ ਕਰ ਸਕਦੇ ਹੋ ਜੀ। ਮਤਲਬ ਕਿ ਅੱਛੀ ਲੁੱਕ ਹੈ ਕਾਫੀ ਤੇ ਕਾਫੀ ਜ਼ਿਆਦਾ ਸੌਫਟ ਦੁਪੱਟਾ ਹੈ ਇਹ। ਠੀਕ ਹੈ, ਇਹ ਪਿਓਰ ਤੇ ਨੇ ਜੀ ਸਾਰੇ, ਕਾਰਨਰ ਹੈਵੀ ਦੇ ਵਿੱਚ ਰਹੇਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਤਾਂ ਸੈਕਿੰਡ ਕਲਰ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਤੇ ਪ੍ਰਾਈਸ ਹੈਗਾ ਇਸ ਸੂਟ ਦਾ 10,000, 10,000 ਦਾ ਸੂਟ ਆ ਜੀ। ਠੀਕ ਹੈ, ਵਰਕ ਹੈ ਜਿਹੜਾ ਇਸ ਦੇ ਵਿੱਚ ਦੇਖੋ, ਪਰਲਸ ਦਾ ਵਰਕ ਹੈ, ਕਟਦਾਣੇ ਦਾ, ਦਬਕੇ ਦਾ, ਕਾਫੀ ਜ਼ਿਆਦਾ ਮਟੀਰੀਅਲ ਆ। ਇਹ ਸੂਟ ਦੇਖੋ ਜੀ, ਸੂਟ ਦੇਖ ਕੇ ਰੂਹ ਖੁਸ਼ ਹੁੰਦੀ ਹੈ ਇਸ ਦਾ ਵਰਕ ਦੇਖ ਕੇ, ਇਹਦਾ ਕਲਰ ਦੇਖ ਕੇ। ਕਾਫੀ ਜ਼ਿਆਦਾ ਮਹਿੰਗਾ ਸੂਟ ਸੀਗਾ ਇਹ ਤੇ ਅੱਜ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ ਦੇ ਰਹੇ ਇਹ ਵਾਲਾ ਸੂਟ।
ਇਸ ਦਾ ਨੈਕ ਵੀ ਬਣਿਆ ਹੋਇਆ ਤੇ ਨਾਲ ਬਣਿਆ ਹੋਇਆ ਘੇਰਾ। ਇਹਦੀ ਲੈਂਥ ਮੈਂ ਤੁਹਾਨੂੰ ਮੈਂਸ਼ਨ ਕਰ ਦਿੰਦੀ ਹਾਂ ਜੀ, ਤਕਰੀਬਨ 42, 43, 44 ਤੱਕ ਲੈਂਥ ਆ। ਈਜ਼ੀਲੀ ਬਣ ਜਾਏਗਾ ਸਾਰਿਆਂ ਦਾ। ਕਾਫੀ ਜ਼ਿਆਦਾ ਹੈਵੀ ਆ, ਠੀਕ ਹੈ ਜੀ। ਤੇ ਇਹ ਹੈਗੀ ਆ ਸਾਈਡ ਤੇ ਇਹਦੀ ਬਾਜੂ ਹੈਵੀ ਦੇ ਵਿੱਚ। ਇਹ ਜੀ ਜਿਹੜਾ ਸ਼ਰਟ ਦਾ ਸਟੱਫ ਹੈ ਨਾ, ਬਹੁਤ ਜ਼ਿਆਦਾ ਫਾਈਨ ਸਟੱਫ ਹੈ, ਬਿਲਕੁਲ ਨਵਾਂ ਸਟੱਫ ਹੈ ਜੀ ਇਹ। ਤੇ ਸਟੱਫ ਰਹੇਗਾ ਇਹ ਤਕਰੀਬਨ ਜਿੱਦਾਂ ਇੱਕ ਮੂੰਗਾ ਸਿਲਕ ਦਾ ਸਟੱਫ ਹੁੰਦਾ, ਉਦਾਂ ਦਾ ਸਟੱਫ ਹੈ ਜੀ। ਤੇ ਇਹ ਹੈਗਾ ਇਹ ਕਰੇਪ ਦੇ ਉੱਪਰ ਇਹਦੀ ਸਲਵਾਰ ਦਾ ਕੱਪੜਾ, ਮਤਲਬ 2.5 ਮੀਟਰ ਦੀ, ਸੌਰੀ, 3 ਮੀਟਰ ਦੀ ਬਾਟਮ ਆ। ਤੇ ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਫੋਰ ਸਾਈਡ ਪੇਸਟਿੰਗ ਦੇ ਨਾਲ ਪ੍ਰੋਪਰ ਸਾਰੇ 'ਚ ਵਰਕ ਆ। ਤੇ ਇਹਦੀ ਮੈਂ ਤੁਹਾਨੂੰ ਲੈਂਥ ਮੈਂਸ਼ਨ ਕਰ ਦਿੰਦੀ ਆ, ਕਿਉਂਕਿ ਕਈ ਵਾਰੀ ਫਿਰ ਮੈਸੇਜ ਵਿੱਚ ਤੁਸੀਂ ਪੁੱਛਦੇ ਹੋ ਲੈਂਥ ਕਿੰਨੀ ਆ ਜੀ, ਫਿਰ ਕਈ ਵਾਰੀ ਸਾਤੋਂ ਨਹੀਂ ਰਿਪਲਾਈ ਦਿਆ ਜਾਂਦਾ, ਤਾਂ ਕਰਕੇ ਸੂਟ ਰਹਿ ਜਾਂਦਾ ਦੇਣ ਲੈਣ ਤੋਂ, ਜਾਂ ਫਿਰ ਕੋਈ ਬਿਨਾਂ ਲੈਂਥ ਪੁੱਛੇ ਤੋਂ ਹੀ ਸੂਟ ਬਾਈ ਕਰ ਲੈਂਦਾ ਏ। ਕਈ ਸੋਚਦੇ ਹੀ ਰਹਿ ਜਾਂਦੇ ਆ। ਤੇ ਇਹਦੀ ਲੈਂਥ ਹੈਗੀ ਆ ਜੀ 44, 45 ਵੀ ਬਣ ਸਕਦੀ ਹੈ, ਠੀਕ ਹੈ। ਤੇ 40 ਤੱਕ ਬਣ ਸਕਦੀ ਹੈ ਇਹਦੀ ਲੈਂਥ। ਜੇ ਕਿਸੇ ਨੇ ਨੈਕ ਛੋਟਾ ਪਾਣਾ, ਇਹਦੀ ਜਿਹੜਾ ਨੈਕ ਆ ਉਹਦੀ 8 ਇੰਚ ਡੀਪਨੈਸ ਆ। ਜੇ ਆਪਾਂ ਇਹਨੂੰ ਕੱਟ ਕਰਕੇ 7 ਤੱਕ ਵੀ ਬਣਾਵਾਂਗੇ ਤਾਂ ਇੱਦਾਂ ਇਹਨਾਂ ਦੀ ਲੈਂਥ ਘੱਟ ਹੋ ਜਾਂਦੀ ਹੈ ਜੀ, 42 ਵਗੈਰਾ ਤੱਕ, ਮਤਲਬ ਕਿ 41, 42, 43, 44, 45 ਤੱਕ, 42 ਤੋਂ ਲੈ ਕੇ 45 ਤੱਕ ਬਹੁਤ ਸੋਹਣੀ ਲੁੱਕ ਦਾ ਸੂਟ ਬਣੇਗਾ ਇਹ, ਠੀਕ ਹੈ ਜੀ। ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜੀ ਲੈਂਥ ਰੱਖਣੀ ਇਹਨਾਂ ਦੇ ਵਿੱਚ। ਸੂਟ ਦਾ ਪ੍ਰਾਈਸ ਹੈਗਾ ਇਹ 13,500, 13,500। ਨੈਕਸਟ ਸਟੱਫ ਬਹੁਤ ਪਿਆਰਾ ਜੀ, ਸਟਨ ਸਿਲਕ ਦੇ ਉੱਪਰ ਆ, ਬਹੁਤ ਜ਼ਿਆਦਾ ਸੌਫਟ ਸਟੱਫ ਆ। ਤੇ ਵਰਕ ਤੁਸੀਂ ਦੇਖ ਲਓ, ਬਹੁਤ ਸੋਹਣਾ ਵਰਕ ਆ, ਹੈਵੀ ਲੁੱਕ ਦੇ ਵਿੱਚ ਆ। ਕਿਸੇ ਨੇ ਬ੍ਰਾਈਡਲ ਵਾਸਤੇ ਪਾਣਾ ਤਾਂ ਵੀ ਪਾ ਸਕਦੇ ਹੋ, ਕਿਉਂਕਿ ਜੇ ਤੁਸੀਂ ਐਦਾਂ ਦਾ ਸੂਟ ਪਾਉਂਦੇ ਹੋ ਤਾਂ ਤੁਹਾਡਾ ਬਾਅਦ ਦੇ ਵਿੱਚ ਵੀ ਕੰਮ ਆਉਂਦਾ ਸੂਟ, ਤੁਸੀਂ ਕਿਸੇ ਹੋਰ ਫੰਕਸ਼ਨ ਤੇ ਵੀ ਪਾ ਸਕਦੇ ਹੋ। ਅੱਜ ਕੱਲ੍ਹ ਸੂਟ ਜਿੱਦਾਂ ਜ਼ਰੂਰੀ ਹੋ ਗਏ ਨੇ ਪਾਣੇ ਆਨੰਦ ਕਾਰਜ ਟਾਈਮ। ਤੇ ਇਹਦੀ ਵੀ ਮੈਂ ਤੁਹਾਨੂੰ ਲੈਂਥ ਮੈਂਸ਼ਨ ਕਰ ਦਿੰਦੀ ਹਾਂ।
ਇਹਦਾ ਵੀ ਸੇਮ ਹੀ ਉੱਦਾਂ ਹੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੂਟ ਦਾ, ਇਹਦੀ 45 ਇੰਚ ਲੈਂਥ ਤੱਕ ਹੈ ਜੀ ਜਿਹੜਾ ਰੈਡੀ ਹੋ ਸਕਦਾ। ਬਾਕੀ ਤੁਸੀਂ 44 ਤੋਂ ਲੈ ਕੇ 45 ਤੱਕ ਬਹੁਤ ਈਜ਼ੀਲੀ ਇਹਨਾਂ ਦੀ ਲੈਂਥ ਬਣਾ ਸਕਦੇ ਹੋ ਬਿਨਾਂ ਕੱਟ ਵੱਢ ਕਰੇ ਤੋਂ ਹੀ। ਸਿਰਫ ਗਲਾ ਹੀ ਛੋਟਾ ਵੱਡਾ ਹੁੰਦਾ ਹੁੰਦਾ, ਜਾਂ ਫਿਰ ਗਲੇ 'ਚ ਇੱਕ ਅੱਧਾ ਇੰਚ ਕੱਪੜਾ ਐਕਸਟਰਾ ਲੈਣਾ ਪੈਂਦਾ ਜੇ ਤੁਸੀਂ ਵੱਡੀ ਲੈਂਥ ਕਰਨੀ ਹੈ। ਇਹਦੇ ਨਾਲ ਇਹ ਕੁਛ ਅਲੱਗ ਜਿਹੀ ਲੁੱਕ ਦਾ ਸੂਟ ਆ। ਇਹ ਬਰੋਕੇਟ ਸਟੱਫ ਦਾ ਰਹੂਗਾ ਜੀ, 3 ਮੀਟਰ ਸਟੱਫ ਹੈ, 3D suit ਬਣਿਆ ਹੋਇਆ, ਠੀਕ ਹੈ। ਇਹਦੀ ਤੁਸੀਂ ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ, ਅਲੱਗ ਲੁੱਕ ਦਾ ਸੂਟ ਆ। ਤੇ ਨਾਲ ਹੈਗਾ ਜੀ ਇਹ ਗੋਲਡਨ ਕਲਰ ਦਾ ਦੁਪੱਟਾ, ਸ਼ਿਮਰ ਦੇ ਉੱਪਰ ਦੁਪੱਟਾ ਰਹੂਗਾ। ਤੇ ਪ੍ਰਾਈਸ ਰਹੇਗਾ ਜੀ ਇਸ ਸੂਟ ਦਾ ਸੇਮ 13,500, ਠੀਕ ਹੈ ਜੀ। ਠੀਕ ਹੈ ਜੀ, ਨੈਕਸਟ ਸੂਟ ਤੁਹਾਨੂੰ ਮੈਂ ਦਿਖਾਨੀ ਆ, ਪਿਓਰ ਔਰਗੈਂਜ਼ਾ ਦੇ ਉੱਪਰ ਆ ਸੂਟ। ਇਹ ਸੂਟ ਤੁਹਾਨੂੰ ਦੋ ਸਲਵਾਰਾਂ ਦੇ ਨਾਲ ਮਿਲੇਗਾ ਜੀ, ਠੀਕ ਹੈ। ਪਹਿਲਾਂ ਤਾਂ ਸੂਟ ਦੀ ਲੁੱਕ ਦੇਖ ਲਓ, ਵਰਕ ਬਹੁਤ ਸੋਹਣਾ ਹੈ, ਟੋਟਲੀ ਦਬਕੇ ਦਾ ਵਰਕ ਹੈ ਜੀ। ਦਬਕਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਤੇ ਆ। ਇਹਦੇ ਨਾਲ ਇੱਕ ਤਾਂ ਤੁਹਾਨੂੰ ਮਿਲ ਜੇਗੀ ਇਹ ਵਾਲੀ ਸਲਵਾਰ, ਠੀਕ ਹੈ। ਚਾਹੇ ਤੁਸੀਂ ਇਹਦਾ ਲਹਿੰਗਾ ਬਣਾ ਲਓ, ਚਾਹੇ ਪੈਂਟ ਬਣਾ ਲਓ, ਤੁਹਾਡੀ ਮਰਜ਼ੀ ਹੈ, ਗਰਾਰਾ ਸ਼ਰਾਰਾ ਕੁਛ ਮਰਜ਼ੀ ਬਣਾਉਣਾ ਹੈ। ਮਤਲਬ ਕਿ ਬੇਸ ਕਲਰ ਮਿਲੇਗਾ ਇੱਕ ਤਾਂ ਤੁਹਾਨੂੰ। ਇਹ ਹੈਗੀ ਹੈ ਜੀ ਸੂਟ ਦੀ ਲੈਂਥ, ਉਹ ਸੇਮ ਹੀ ਉੱਦਾਂ ਹੀ ਰਹੇਗਾ ਸਭ ਦਾ, 42 ਤੋਂ ਲੈ ਕੇ 45 ਤੱਕ ਜਿੱਦਾਂ ਮਰਜ਼ੀ ਸੂਟ ਬਣਾ ਸਕਦੇ ਹੋ। ਬਹੁਤ ਜ਼ਿਆਦਾ ਹੈਵੀ ਲੁੱਕ ਦੇ ਵਿੱਚ ਇਹਦੀ ਬਾਜੂ ਨੇ। ਤੇ ਨਾਲ ਤੁਹਾਨੂੰ ਇੱਕ ਸਲਵਾਰ ਮਿਲ ਜੇਗੀ ਜੀ ਇਹਦੇ ਵਾਲੀ ਕੰਟਰਾਸਟ ਵਿੱਚ। ਇਹਦੇ ਤੇ ਪ੍ਰੋਪਰ ਵਰਕ ਕੀਤਾ ਹੋਇਆ। ਇਹ ਕਰੇਪ ਦਾ ਕੱਪੜਾ। ਵੈਸੇ ਤਾਂ ਤੁਸੀਂ ਐਜ਼ ਏ ਲਾਈਨਿੰਗ ਯੂਜ਼ ਕਰ ਸਕਦੇ ਹੋ, ਪਰ ਲਾਈਨਿੰਗ ਨਾ ਕਰਿਓ ਕਿਉਂਕਿ ਕਰੇਪ ਹੈ ਇਹ, ਫਿਰ ਇਹਦੇ ਨੀਚੇ ਇੱਕ ਲਾਈਨਿੰਗ ਹੋਰ ਲਗਾਉਣੀ ਪਏਗੀ। ਲਾਈਨਿੰਗ ਤੁਸੀਂ ਨਾਰਮਲੀ ਲਗਾਇਓ ਜਿਹੜੀ ਡਿਸ਼ੀਨ ਦੀ ਲਗਾਉਂਦੇ ਆਪਾਂ। ਤੇ ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਕੰਮ। ਇਹ ਹੈਗਾ ਇਹਦੇ ਨਾਲ ਪਿਓਰ ਦਾ ਦੁਪੱਟਾ ਔਰਗੈਂਜ਼ਾ ਦਾ, ਫੋਰ ਸਾਈਡ ਵਰਕ ਦੇ ਨਾਲ ਤੇ ਲੇਸਿਸ ਦੇ ਨਾਲ। ਸਾਰੇ ਦੁਪੱਟੇ 'ਚ ਰਹੂਗੀ ਬੂਟੀ। ਬਹੁਤ ਪਿਆਰਾ ਸੂਟ ਆ। 15,000 ਇਸ ਸੂਟ ਦਾ ਪ੍ਰਾਈਸ ਆ ਜੀ, 15,000 ਦਾ ਸੂਟ ਹੈ ਇਹ। ਇਹ ਹੈਗਾ ਜੀ ਲਹਿੰਗਾ, ਬਹੁਤ ਪਿਆਰਾ ਪੈਰਟ ਨਿਓਨ ਸ਼ੇਡ ਆ। ਇਹ ਲਹਿੰਗਾ ਬਣਿਆ ਹੋਇਆ ਸਾਰਾ, ਠੀਕ ਹੈ, ਇੱਦਾਂ ਰਹੇਗਾ ਜੀ। ਇਹ ਕਰੇਪ ਦੇ ਉੱਪਰ ਇਹਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਮੈਂ ਤੁਹਾਨੂੰ ਇਦਾਂ ਦੇ ਲਹਿੰਗੇ ਦਿਖਾਉਂਦੀ ਹੁੰਦੀ ਆ ਜੀ, 4000 ਤੋਂ ਲੈ ਕੇ ਸਟਾਰਟਿੰਗ ਰੇਂਜ ਇਹਨਾਂ ਦੀ ਸ਼ੁਰੂ ਹੋ ਜਾਂਦੀ ਹੈ ਲਹਿੰਗੇ ਸੂਟਾਂ ਦੀ। ਤੇ ਇਹਦਾ ਸਟੱਫ ਫਾਈਨ ਹੋਣ ਕਰਕੇ ਤੇ 5 ਮੀਟਰ ਦਾ ਸੂਟ ਹੈ ਇਹਦੇ ਨਾਲ, ਇਹ 5 ਮੀਟਰ ਦਾ ਸੂਟ ਹੈ ਜੀ। ਇਹਦਾ ਤੁਸੀਂ ਸਲਵਾਰ ਸੂਟ, ਪੈਂਟ ਪੁੰਟ ਕੁਛ ਮਰਜ਼ੀ ਬਣਾ ਸਕਦੇ ਹੋ ਤੇ ਨੀਚੇ ਤੁਹਾਨੂੰ ਇੱਕ ਐਕਸਟਰਾ ਮਿਲੇਗਾ ਲਹਿੰਗਾ, ਠੀਕ ਹੈ। ਇਦਾਂ ਦੀ ਲੁੱਕ ਦਾ ਸੂਟ ਆ ਤੇ ਇਹਦਾ 9500 ਪ੍ਰਾਈਸ ਹੈ ਜੀ, 9500। ਚਨੌਨ ਸ਼ਿਫੋਨ ਦਾ ਪਿਓਰ ਦਾ ਦੁਪੱਟਾ ਇਹਦੇ ਨਾਲ। ਇਹ ਸੂਟ ਥੋੜਾ ਮਹਿੰਗਾ ਹੈ ਕਿਉਂਕਿ ਇਹਦਾ ਸਟੱਫ ਕਾਫੀ ਮਹਿੰਗਾ ਹੈ। ਤੇ ਇੱਕ ਇਦਾਂ ਦੀ ਲੁੱਕ ਦੇ ਵਿੱਚ ਤੁਹਾਨੂੰ ਦਿੰਦੇ ਆ ਜੀ ਅਸੀਂ ਪੈਪਲਮ ਸੂਟ, ਅਨਾਰਕਲੀ ਦੇ ਵਿੱਚ ਇਹ, ਮਤਲਬ ਸੌਰੀ, ਇਹ ਪੈਪਲਮ ਸੂਟ ਇਹ ਹੈਗਾ ਫਰੰਟ ਦੀ ਬਾਡੀ, ਇਹਦੀ ਕਟਿੰਗ ਕਰਕੇ ਤੁਹਾਡੇ ਮੇਜ਼ਰਮੈਂਟ ਦੇ ਅਕੋਰਡਿੰਗ ਇਹਦੀ ਸਟਿਚਿੰਗ ਹੋਏਗੀ। ਤੇ ਨੀਚੇ ਹੈਗੀ ਸ਼ਾਰਟ ਫਰਾਕ, ਠੀਕ ਹੈ। ਤੇ ਨਾਲ ਹੈਗਾ ਜੀ ਇਹਦੇ ਨੀਚੇ ਲਹਿੰਗਾ, ਇਹ ਮਿਲੇਗਾ ਜੀ ਤੁਹਾਨੂੰ ਲਹਿੰਗਾ, ਸ਼ਾਰਟ ਫਰਾਕ ਦੇ ਨਾਲ ਲਹਿੰਗਾ ਸੂਟ ਆ ਤੇ ਫੋਰ ਸਾਈਡ ਵਰਕ ਦੇ ਨਾਲ ਇਹ ਵਾਲਾ ਸੂਟ ਹੈ ਜੀ। ਤੇ ਪ੍ਰਾਈਸ ਹੈਗਾ 7500, 7500 ਦੀ ਡਰੈਸ ਹੈ ਇਹ ਵਾਲੀ। ਬਹੁਤ ਪਿਆਰੀ ਲੁੱਕ ਦਾ ਸੂਟ ਹੈ ਜੀ, ਬਹੁਤ ਸੋਹਣਾ। ਦੇਖੋ ਜੀ ਸੂਟ ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ, ਠੀਕ ਹੈ। ਇਹ ਪੈਚ ਕਰਕੇ ਸਾਰੇ ਪੈਚ ਤੇ ਬਹੁਤ ਪਿਆਰਾ ਵਰਕ ਕੀਤਾ ਹੋਇਆ। ਬਨਾਰਸੀ ਦੀ ਹੈਗੀ ਹੈ ਜੀ ਇਹਦੀ ਸ਼ਰਟ ਤੇ ਉੱਪਰ ਹੈਗਾ ਹੈਂਡ ਵਰਕ ਤੇ ਨਾਲ ਤੁਹਾਨੂੰ ਮਿਲ ਜੇਗੀ ਪਿਓਰ ਵਾਲੀ ਕਰੇਪ ਦੀ ਸਲਵਾਰ ਤੇ ਸਲਵਾਰ ਤੇ ਵੀ ਤੁਹਾਨੂੰ ਇਦਾਂ ਕੰਮ ਮਿਲੇਗਾ। ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਬਹੁਤ ਦੇਖਣ ਵਾਲੀ ਲੁੱਕ ਦਾ ਦੁਪੱਟਾ, ਜਿੱਦਾਂ ਫਰੰਟ ਦੇ ਆ, ਦੇਖੋ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਤੇ ਪ੍ਰਾਈਸ ਹੈਗਾ ਜੀ ਇਸ ਸੂਟ ਦਾ 15,000, 15,000 ਦਾ ਸੂਟ ਆ। ਇਹ ਸੂਟ ਵੀ ਬਹੁਤ ਸੋਹਣਾ ਹੈ, ਬਹੁਤ। ਇਹ 'ਚ ਕਾਫੀ ਸਾਰੇ ਕਲਰ ਸੀਗੇ, ਇਹ ਹੁਣ ਸਿੰਗਲ ਸੂਟ ਆ। ਇਹ ਪਿਓਰ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ ਪੀਸ ਆ ਤੇ ਸਾਰਾ ਪੈਚਿੰਗ ਕਰ ਕਰਕੇ ਬਹੁਤ ਪਿਆਰਾ ਪੈਚ। ਦੇਖੋ, ਬੈਕ ਸਾਈਡ ਤੋਂ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗੇਗਾ ਵੀ ਇਹ ਪੈਚ ਹੋਇਆ ਵੇ। ਮਲਟੀ ਜਿਹੇ ਸ਼ੇਡ ਦੇ ਵਿੱਚ, ਲਾਈਟ ਲਾਈਟ ਜਿਹੇ ਸ਼ੇਡ, ਬਾਜੂ ਤੇ ਵੀ ਕੰਮ, ਫਰੰਟ ਸਾਰਾ ਹੈਵੀ ਮਿਲੇਗਾ। ਪਿਓਰ ਔਰਗੈਂਜ਼ਾ ਦੀ ਹੈਗੀ ਆ ਜੀ ਸ਼ਰਟ। ਇਹ ਪਿਓਰ ਦੇ ਸੂਟ ਨੇ ਅੱਜ ਦੀ ਸਾਰੀ ਵੀਡੀਓ ਦੇ। ਲੁੱਕ ਬਹੁਤ ਸੋਹਣੀ ਹੈ ਸੂਟ ਦੀ। ਤੇ ਕਰੇਪ ਦੀ ਹੈਗੀ ਇਹਦੇ ਨਾਲ ਸੇਮ ਕਲਰ ਦੀ ਸਲਵਾਰ 3 ਮੀਟਰ ਦੀ। ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਬਹੁਤ ਪਿਆਰਾ ਬਨਾਰਸੀ ਦੇ ਉੱਪਰ ਹੋਗਾ, ਠੀਕ ਹੈ, ਫੋਰ ਸਾਈਡ ਵਰਕ ਦੇ ਨਾਲ। ਤੇ ਪ੍ਰਾਈਸ ਸੇਮ ਹੈ ਜੀ, 15,000।
ਨੈਕਸਟ ਦੇ ਰਹੇ ਹਾਂ, ਗੋਲਡਨ ਦਾ ਸੂਟ ਹੈ ਜੀ। ਬਾਕੀ ਤੁਸੀਂ ਗੋਲਡ ਦਾ ਕਹਿ ਸਕਦੇ ਹੋ, ਸੋਨੇ ਦੇ ਭਾਅ ਦਾ ਸੂਟ ਹੈ ਤੇ ਜਿਹੜਾ ਇਹਦਾ ਵਰਕ ਹੈ ਉਹ ਵੀ ਓਨਾ ਹੀ ਹੈ ਐਂਟੀਕ ਤੇ ਬਹੁਤ ਯੂਨੀਕ ਕੰਮ ਹੈ। ਬਹੁਤ ਸੋਹਣਾ ਸੂਟ ਹੈ। ਏ ਲਾਈਨ 'ਚ ਬਣਾ ਲਓ ਚਾਹੇ, ਬਹੁਤ ਪਿਆਰਾ ਸੂਟ ਹੈ। ਇਹ ਦੇਖੋ ਜੀ ਨੈਕਸਟ ਸੂਟ, ਕਾਫੀ ਜ਼ਿਆਦਾ ਹੈਵੀ ਇਹਦਾ ਬਾਰਡਰ ਦੁਪੱਟੇ ਦਾ, ਬਹੁਤ ਸੋਹਣਾ ਸੂਟ ਹੈ। ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ ਤੇ ਪ੍ਰਾਈਸ ਹੈਗਾ ਇਸ ਸੂਟ ਦਾ 23,000, 23,000। ਤੇ ਇੱਕ ਸੂਟ ਤੁਹਾਨੂੰ ਇਹਦੇ ਵਿੱਚ ਹੋਰ ਦਿਖਾਉਂਦੇ ਹਾਂ ਪੀਕੌਕ ਕਲਰ ਦਾ। ਇਹ ਵੀ 23,000 ਦਾ ਸੂਟ ਆ ਤੇ ਜਿਹੜਾ ਇਹਦਾ ਸਟੱਫ ਆ ਉਹ ਪਿਓਰ ਕਰੇਪ ਦੇ ਉੱਪਰ ਆ। ਸੂਟ ਦਾ ਵਰਕ ਬਹੁਤ ਸੋਹਣਾ ਹੈ, ਬਹੁਤ ਯੂਨੀਕ ਆਈਟਮ ਹੈ, ਬਹੁਤ ਪਿਆਰੀ। ਠੀਕ ਹੈ, ਪਿਓਰ ਦੇ ਉੱਪਰ ਹੈ ਜੀ ਸਾਰੇ ਹੀ ਸੂਟ ਤੇ ਤੁਹਾਨੂੰ ਨਾਲ ਮਿਲਣਗੇ ਇਹ ਸਲਵਾਰ ਦੇ ਪੌਂਚੇ, ਇਹ ਪੌਂਚਿਆਂ ਤੇ ਵਰਕ ਆ ਤੇ ਨਾਲ ਹੈਗਾ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਇਸ ਸੂਟ ਦੇ ਨਾਲ। ਇਹ ਹੈਗਾ ਜੀ ਦੁਪੱਟਾ ਚਨੌਨ ਸ਼ਿਫੋਨ ਦਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.